ਇਹਦੇ ਜਿੰਨੇ ਗੁਣ ਗਾ ਲਈਏ ਥੋੜ੍ਹੇ ਆ।
ਅੱਛਾ।
ਇਹ ਨੁਸਖਾ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਵਧੀਆ ਲਾਹੇਵੰਦ ਆ। ਇਹ ਇਕੱਲੀ ਸਿਹਤ ਬਣਾਉਣ ਵਾਲਾ ਨੁਸਖਾ ਨਹੀਂ ਹੈਗਾ। ਜੇ ਅਸੀਂ ਕਹੀਏ ਨਾ ਇਕੱਲਾ ਮੋਟਾ ਕਰਨਾ, ਮੋਟਾ ਤਾਂ ਕਰਨਾ ਹੀ ਕਰਨਾ ਇਹਨੇ, ਲੇਕਿਨ ਜਿਹੜੇ ਲੋਕਾਂ ਨੂੰ ਹੋਰ ਬਿਮਾਰੀਆਂ ਤੋਂ ਵੀ ਪਰੇਸ਼ਾਨ ਨੇ, ਜਿਵੇਂ ਬੱਚਿਆਂ ਦੀ ਮੈਮਰੀ ਲਾਸ ਲਾ ਲਓ, ਬੱਚਿਆਂ ਦੇ ਪੇਪਰ ਸ਼ੁਰੂ ਹੋਣੇ ਆ, ਉਹਦੇ ਵਿੱਚ ਕਈ ਬੱਚਿਆਂ ਦੀ ਮੈਮਰੀ ਲਾਸ ਹੁੰਦੀ ਆ, ਕਾਫੀ ਜ਼ਿਆਦਾ ਵੀਕ ਹੁੰਦੇ ਨੇ ਪੜ੍ਹਾਈ ਵਿੱਚ, ਉਹਨਾਂ ਤੇ ਵੀ ਵਧੀਆ ਕੰਮ ਕਰੂਗਾ।
ਅੱਛਾ। ਹੂੰ। ਹਾਂਜੀ।
ਜਿਹੜੇ ਬਜ਼ੁਰਗਾਂ ਦੇ ਜੋੜਾਂ 'ਚ ਦਰਦ ਰਹਿੰਦਾ, ਉਹਨਾਂ ਤੇ ਵੀ ਵਧੀਆ ਕੰਮ ਕਰੂਗਾ। ਜਿਨ੍ਹਾਂ ਨੂੰ ਵੀਕ ਵੀਕ ਵੀਕਨੈਸ ਰਹਿੰਦੀ ਆ, ਉਹਨਾਂ ਨੂੰ ਵੀ ਕਵਰ ਕਰੂਗਾ। ਜਿਹੜੇ ਕਹਿੰਦੇ ਨੇ ਸਾਡਾ ਵੀਰਜ ਪਤਲਾ ਹੋ ਗਿਆ, ਵੀਰਜ ਗਾੜਾ ਨਹੀਂ ਹੁੰਦਾ, ਸੁਪਨ ਦੋਸ਼ ਧਾਤ ਦੀ ਪ੍ਰੋਬਲਮ ਆ, ਉਹਨਾਂ ਤੇ ਵੀ ਕੰਮ ਕਰੂ।
ਹੂੰ। ਹੂੰ। ਹੂੰ।
ਜਿਹਦਾ ਲੀਵਰ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦਾ, ਲੀਵਰ ਕਹਿੰਦਾ ਸਾਡਾ ਮੇਨ ਪਾਰਟ ਹੈ ਇੱਕ ਸਾਡਾ ਹਨਾ ਬਾਡੀ ਦਾ।
ਹੂੰ। ਹੂੰ।
ਜਦੋਂ ਲੀਵਰ ਸਾਡਾ ਖਰਾਬ ਹੋ ਗਿਆ, ਸਾਡਾ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਜਾਣਾ, ਸਾਡਾ ਹਾਰਟ ਬਲੋਕੇਜ ਸ਼ੁਰੂ ਹੋ ਜਾਣੀ ਆ, ਉਹਦੇ ਨਾਲ ਸਕਿਨ ਰਿਲੇਟਡ ਵੀ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਸਕਿਨ ਸਾਡੀ ਖਰਾਬ ਹੋਣ ਲੱਗ ਜਾਂਦੀ ਆ, ਦਾਦ ਖਾਜ ਖੁਜਲੀ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ।
ਠੀਕ ਹੈ। ਐਗਜ਼ਾਈਮਾ ਤੱਕ ਆ ਜਾਂਦਾ ਜੀ। ਜੀ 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 ਜੀ।
ਇਹਦੇ ਵਿੱਚ ਮੈਂ ਇਦਾਂ ਦੀ ਇੱਕ ਚੀਜ਼ ਰੱਖੀ ਆ ਜਿਹਦੇ ਨਾਲ
<laughs>
ਸਾਡਾ ਲੀਵਰ ਤਾਂ ਤੰਦਰੁਸਤ ਹੋਊਗਾ ਹੀ ਹੋਊਗਾ, ਅਨੇਕਾਂ ਬਿਮਾਰੀਆਂ ਨੂੰ ਜੜ੍ਹ ਚੋਂ ਖਤਮ ਕਰ ਦਿੰਦਾ।
ਹੂੰ ਹੂੰ।
ਜਿੰਮ ਵਾਲੇ ਮੁੰਡਿਆਂ ਲਈ ਤਾਂ ਬਹੁਤ ਹੀ ਲਾਹੇਵੰਦ ਆ ਇਹ।
ਅੱਛਾ।
ਇਹਦੇ ਵਿੱਚ ਆਪਾਂ ਇਦਾਂ ਇਦਾਂ ਦੇ ਵਿਟਾਮਿਨਸ ਰੱਖੇ ਨੇ ਜਿਹੜੇ ਹਰ ਬੰਦੇ ਨੂੰ ਸਰੀਰ ਲਈ ਜ਼ਰੂਰੀ ਹੁੰਦੇ ਨੇ। ਸਾਡੇ ਕੋਲੋਂ ਪੇਸ਼ੈਂਟ ਆਉਂਦੇ ਨੇ, ਕੋਈ ਕਹਿੰਦਾ ਜੀ ਮੇਰੀਆਂ ਲੱਤਾਂ ਦੁਖਦੀਆਂ, ਕੋਈ ਕਹਿੰਦਾ ਮੇਰਾ ਕਮਰ ਦੁਖਦੀ ਆ, ਕੋਈ ਕਹਿੰਦਾ ਮੇਰੇ ਮੋਢਿਆਂ 'ਚ ਦਰਦ ਰਹਿੰਦਾ, ਕੋਈ ਕਹਿੰਦਾ ਜੋੜਾਂ 'ਚ ਦਰਦ ਰਹਿੰਦਾ, ਬਾਹਾਂ 'ਚ। ਇਹ ਜੋੜਾਂ ਦੇ ਦਰਦ ਤੇ ਵੀ ਫਰੂਕੀ ਸਾਹਿਬ ਇੰਨਾ ਵਧੀਆ ਕੰਮ ਕਰਦਾ, ਗਠੀਏ ਤੱਕ ਕੰਮ ਕਰੂਗਾ ਇਹ। ਜਿਨ੍ਹਾਂ ਦੇ ਗੋਡਿਆਂ 'ਚ ਗਰੀਸ ਖਤਮ ਹੋ ਗਈ, ਗੋਡਿਆਂ ਦੇ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ, ਉਹ ਸਾਰਿਆਂ ਦਾ ਹੱਲ ਇੱਕੋ ਹੀ ਮੈਡੀਸਨ ਦੇ ਵਿੱਚ ਆਪਾਂ ਦੇਤਾ, ਇੱਕੋ ਹੀ ਨੁਸਖੇ ਦੇ ਵਿੱਚ ਦੇਤਾ। ਜਿਹੜੇ ਲੋਕ ਸਿਹਤ ਬਣਾਉਣ ਤੋਂ ਪਰੇਸ਼ਾਨ ਨੇ, ਜੋੜਾਂ ਦੇ ਦਰਦਾਂ ਤੋਂ ਪਰੇਸ਼ਾਨ ਨੇ, ਜਿਹੜੇ ਲੋਕ ਕਹਿੰਦੇ ਨੇ ਜੀ ਖਾਂਦੇ ਪੀਂਦੇ ਬਹੁਤ ਆ, ਲੱਗਦਾ ਜਮੇ ਹੀ ਨਹੀਂ ਸਾਨੂੰ।
ਲੱਗਦਾ ਨਹੀਂ। <laughs> ਹੂੰ।
ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਕਹਿੰਦੇ ਸਾਡੇ ਘਰ ਦੀਆਂ ਮੱਝਾਂ ਨੇ, ਘਿਓ ਵੀ ਬਹੁਤ ਆ, ਦਹੀਂ ਬਹੁਤ ਆ, ਦੁੱਧ ਬਹੁਤ ਆ, ਲੱਸੀ ਬਹੁਤ ਆ, ਹਨਾ, ਖੁਰਾਕ ਤਾਂ ਇੰਨੀ ਆ ਜਿੰਨੀ ਕਹਿ ਦੋ, ਕਹਿੰਦਾ ਪਰ ਘਰੋਂ ਗਾਲਾਂ ਪੈਂਦੀਆਂ ਨੇ।
ਹੂੰ। ਹੂੰ। ਹੂੰ।
ਉਹਦਾ ਕਸੂਰ ਨਹੀਂ।
ਹਾਂਜੀ।
ਜਦੋਂ ਸਾਡਾ ਲੀਵਰ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦਾ, ਜਿਹੜਾ ਹੁਣ ਖਾਧਾ ਪੀਤਾ ਲੀਵਰ ਨੇ ਹੀ ਸਾਡੇ ਨੇ ਬਚਾਉਣਾ ਨਾ।
ਹੂੰ।
ਫਰੂਕੀ ਸਾਹਿਬ ਇਹਦੇ ਜਿੰਨੇ ਗੁਣ ਗਾ ਲਈਏ ਥੋੜ੍ਹੇ ਆ।
ਅੱਛਾ।
ਇਹ ਨੁਸਖਾ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਵਧੀਆ ਲਾਹੇਵੰਦ ਆ।
ਹੂੰ।
ਇਹ ਇਕੱਲੀ ਸਿਹਤ ਬਣਾਉਣ ਵਾਲਾ ਨੁਸਖਾ ਨਹੀਂ ਹੈਗਾ ਫਰੂਕੀ ਸਾਹਿਬ।
ਹਾਂਜੀ।
ਜੇ ਅਸੀਂ ਕਹੀਏ ਨਾ ਇਕੱਲਾ ਮੋਟਾ ਕਰਨਾ, ਮੋਟਾ ਤਾਂ ਕਰਨਾ ਹੀ ਕਰਨਾ ਇਹਨੇ, ਲੇਕਿਨ ਜਿਹੜੇ ਲੋਕਾਂ ਨੂੰ ਹੋਰ ਬਿਮਾਰੀਆਂ ਤੋਂ ਵੀ ਪਰੇਸ਼ਾਨ ਨੇ, ਜਿਵੇਂ ਬੱਚਿਆਂ ਦੀ ਮੈਮਰੀ ਲਾਸ ਲਾ ਲਓ, ਜਿਨ੍ਹਾਂ ਨੂੰ ਹੁਣ ਕਿਉਂ ਅੱਗੇ ਪੇਪਰਾਂ ਦਾ ਟਾਈਮ ਆ, ਬੱਚਿਆਂ ਦੇ ਪੇਪਰ ਸ਼ੁਰੂ ਹੋਣੇ ਆ, ਉਹਦੇ ਵਿੱਚ ਕਈ ਬੱਚਿਆਂ ਦੀ ਮੈਮਰੀ ਲਾਸ ਹੁੰਦੀ ਆ, ਕਾਫੀ ਜ਼ਿਆਦਾ ਵੀਕ ਹੁੰਦੇ ਨੇ ਪੜ੍ਹਾਈ ਵਿੱਚ, ਉਹਨਾਂ ਤੇ ਵੀ ਵਧੀਆ ਕੰਮ ਕਰੂਗਾ।
ਅੱਛਾ। ਹੂੰ। ਹਾਂਜੀ।
ਜਿਹੜੇ ਬਜ਼ੁਰਗਾਂ ਦੇ ਜੋੜਾਂ 'ਚ ਦਰਦ ਰਹਿੰਦਾ, ਉਹਨਾਂ ਤੇ ਵੀ ਵਧੀਆ ਕੰਮ ਕਰੂਗਾ। ਜਿਨ੍ਹਾਂ ਨੂੰ ਵੀਕ ਵੀਕ ਵੀਕਨੈਸ ਰਹਿੰਦੀ ਆ, ਉਹਨਾਂ ਨੂੰ ਵੀ ਕਵਰ ਕਰੂਗਾ। ਜਿਹੜੇ ਕਹਿੰਦੇ ਨੇ ਸਾਡਾ ਵੀਰਜ ਪਤਲਾ ਹੋ ਗਿਆ, ਵੀਰਜ ਗਾੜਾ ਨਹੀਂ ਹੁੰਦਾ, ਸੁਪਨ ਦੋਸ਼ ਧਾਤ ਦੀ ਪ੍ਰੋਬਲਮ ਆ, ਉਹਨਾਂ ਤੇ ਵੀ ਕੰਮ ਕਰੂ।
ਹੂੰ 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 ਹੂੰ
ਜਿਹਦਾ ਲੀਵਰ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦਾ, ਲੀਵਰ ਕਹਿੰਦਾ ਸਾਡਾ ਮੇਨ ਪਾਰਟ ਹੈ ਇੱਕ ਸਾਡਾ ਹਨਾ ਬਾਡੀ ਦਾ।
ਹੂੰ ਹੂੰ
ਜਦੋਂ ਲੀਵਰ ਸਾਡਾ ਖਰਾਬ ਹੋ ਗਿਆ, ਸਾਡਾ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਜਾਣਾ, ਸਾਡਾ ਹਾਰਟ ਬਲੋਕੇਜ ਸ਼ੁਰੂ ਹੋ ਜਾਣੀ ਆ, ਸਾਨੂੰ ਕਈ ਬਿਮਾਰੀਆਂ ਨੇ ਘੇਰ ਲੈਣਾ। ਉਹਦੇ ਨਾਲ ਸਕਿਨ ਰਿਲੇਟਡ ਵੀ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਸਕਿਨ ਸਾਡੀ ਖਰਾਬ ਹੋਣ ਲੱਗ ਜਾਂਦੀ ਆ, ਦਾਦ ਖਾਜ ਖੁਜਲੀ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ।
ਠੀਕ ਹੈ। ਐਗਜ਼ਾਈਮਾ ਤੱਕ ਆ ਜਾਂਦਾ ਜੀ। ਜੀ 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 ਜੀ।
ਇਹਦੇ ਵਿੱਚ ਮੈਂ ਇਦਾਂ ਦੀ ਇੱਕ ਚੀਜ਼ ਰੱਖੀ ਆ ਜਿਹਦੇ ਨਾਲ
<laughs>
ਸਾਡਾ ਲੀਵਰ ਤਾਂ ਤੰਦਰੁਸਤ ਹੋਊਗਾ ਹੀ ਹੋਊਗਾ, ਅਨੇਕਾਂ ਬਿਮਾਰੀਆਂ ਨੂੰ ਜੜ੍ਹ ਚੋਂ ਖਤਮ ਕਰ ਦਿੰਦਾ।
ਹੂੰ ਹੂੰ
ਫਾਰੂਕੀ ਸਾਹਿਬ, ਹਰ ਬੰਦੇ ਤੇ ਕੰਮ ਕਰਨਾ ਇਹਨੇ।
ਹੂੰ
ਜਿੱਦਾਂ ਮੈਂ ਤੁਹਾਨੂੰ ਦੱਸਾਂ, ਜਿੰਮ ਵਾਲੇ ਮੁੰਡਿਆਂ ਲਈ ਤਾਂ ਬਹੁਤ ਹੀ ਲਾਹੇਵੰਦ ਆ ਇਹ।
ਅੱਛਾ।
ਇਹਦੇ ਵਿੱਚ ਆਪਾਂ ਇਦਾਂ ਇਦਾਂ ਦੇ ਵਿਟਾਮਿਨਸ ਰੱਖੇ ਨੇ ਜਿਹੜੇ ਹਰ ਬੰਦੇ ਨੂੰ ਸਰੀਰ ਲਈ ਜ਼ਰੂਰੀ ਹੁੰਦੇ ਨੇ।
ਠੀਕ ਹੈ।
ਦੇਖੋ, ਅੱਜ ਕੱਲ੍ਹ ਖਾਣਾ ਪੀਣਾ ਬਿਲਕੁਲ ਹੀ ਲੋਕਾਂ ਦਾ ਖਰਾਬ ਹੋ ਚੁੱਕਿਆ। ਫਾਸਟ ਫੂਡ ਤਾਂ ਬਹੁਤ ਜ਼ਿਆਦਾ ਲੋਕ ਖਾ ਰਹੇ ਨੇ ਹਨਾ।
ਠੀਕ ਹੈ।
ਫਾਸਟ ਫੂਡ ਦਾ ਕੀ ਆ, ਉਹਦੇ ਵਿੱਚ ਕੋਈ ਵਿਟਾਮਿਨਸ ਨਹੀਂ ਹੁੰਦੇ।
ਹੂੰ
ਅੱਜ ਕੱਲ੍ਹ ਤੁਸੀਂ ਦੇਖੋਗੇ ਹਰ ਬੰਦਾ ਸਾਡੇ ਕੋਲੋਂ ਪੇਸ਼ੈਂਟ ਆਉਂਦੇ ਨੇ, ਕੋਈ ਕਹਿੰਦਾ ਜੀ ਮੇਰੀਆਂ ਲੱਤਾਂ ਦੁਖਦੀਆਂ, ਕੋਈ ਕਹਿੰਦਾ ਮੇਰਾ ਕਮਰ ਦੁਖਦੀ ਆ, ਕੋਈ ਕਹਿੰਦਾ ਮੇਰੇ ਮੋਢਿਆਂ 'ਚ ਦਰਦ ਰਹਿੰਦਾ, ਕੋਈ ਕਹਿੰਦਾ ਜੋੜਾਂ 'ਚ ਦਰਦ ਹੈ, ਬਾਹਾਂ 'ਚ। ਇਹ ਜੋੜਾਂ ਦੇ ਦਰਦ ਤੇ ਵੀ ਫਾਰੂਕੀ ਸਾਹਿਬ ਇੰਨਾ ਵਧੀਆ ਕੰਮ ਕਰਦਾ ਜਿੰਨਾ ਕਹਿ ਦੋ।
ਕਿਆ ਬਾਤ।
ਜਿਨ੍ਹਾਂ ਨੂੰ ਗਠੀਆ ਹੋ ਗਿਆ, ਗਠੀਏ ਤੱਕ ਕੰਮ ਕਰੂਗਾ ਇਹ।
ਅੱਛਾ।
ਜਿਨ੍ਹਾਂ ਦੇ ਗੋਡਿਆਂ 'ਚ ਗਰੀਸ ਖਤਮ ਹੋ ਗਈ, ਗੋਡਿਆਂ ਦੇ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ, ਉਹ ਸਾਰਿਆਂ ਦਾ ਹੱਲ ਇੱਕੋ ਹੀ ਮੈਡੀਸਨ ਦੇ ਵਿੱਚ ਆਪਾਂ ਦੇਤਾ, ਇੱਕੋ ਹੀ ਨੁਸਖੇ ਦੇ ਵਿੱਚ ਦੇਤਾ। ਜਿਹੜੇ ਲੋਕ ਸਿਹਤ ਬਣਾਉਣ ਤੋਂ ਪਰੇਸ਼ਾਨ ਨੇ, ਜੋੜਾਂ ਦੇ ਦਰਦਾਂ ਤੋਂ ਪਰੇਸ਼ਾਨ ਨੇ, ਜਿਹੜੇ ਲੋਕ ਕਹਿੰਦੇ ਨੇ ਜੀ ਖਾਂਦੇ ਪੀਂਦੇ ਬਹੁਤ ਆ, ਲੱਗਦਾ ਜਮੇ ਹੀ ਨਹੀਂ ਸਾਨੂੰ।
ਲੱਗਦਾ ਨਹੀਂ।
ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਕਹਿੰਦੇ ਸਾਡੇ ਘਰ ਦੀਆਂ ਮੱਝਾਂ ਨੇ, ਘਿਓ ਵੀ ਬਹੁਤ ਆ, ਦਹੀਂ ਬਹੁਤ ਆ, ਦੁੱਧ ਬਹੁਤ ਆ, ਲੱਸੀ ਬਹੁਤ ਆ, ਹਨਾ, ਖੁਰਾਕ ਤਾਂ ਇੰਨੀ ਆ ਜਿੰਨੀ ਕਹਿ ਦੋ।
ਹੂੰ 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 ਹੂੰ
ਕਹਿੰਦਾ ਪਰ ਘਰੋਂ ਗਾਲਾਂ ਪੈਂਦੀਆਂ ਨੇ।
ਹੂੰ
ਮੈਂ ਕਿਹਾ ਕਿਉਂ ਪੈਂਦੀਆਂ ਨੇ? ਕਹਿੰਦੇ ਤੈਨੂੰ ਖਾਧਾ ਪੀਤਾ ਲੱਗਦਾ ਨਹੀਂ ਹੈਗਾ, ਇੰਨੀ ਤੂੰ ਇੱਕ ਮੱਝ ਖਾ ਗਿਆ ਪੂਰੀ, ਇੱਕ ਮੱਝ ਤੂੰ ਖਾ ਗਿਆ, ਪਰ ਲੱਗਦਾ ਤੈਨੂੰ ਕੁਝ ਹੈ ਨਹੀਂ।
<laughs> ਹੂੰ
ਕਹਿਣ ਦਾ ਮਤਲਬ ਮੱਝ ਖਾਣ ਦਾ ਮਤਲਬ ਇਹ ਵੀ ਤੂੰ ਦੁੱਧ ਪੀ ਗਿਆ ਤੂੰ ਉਹਦਾ ਸਾਰਾ ਦੁੱਧ ਤੂੰ ਪੀ ਜਾਂਦਾ ਸਾਰਾ ਉਹ, ਪਰ ਤੈਨੂੰ ਲੱਗਦਾ ਤੈਨੂੰ ਕੁਝ ਹੈ ਨਹੀਂ, ਉਹਦਾ ਕਸੂਰ ਨਹੀਂ।
ਵੀ ਮੱਝ ਦਾ ਦੁੱਧ, ਮੱਝ ਦਾ ਦੁੱਧ ਪੀ ਜਾਂਦੇ ਨੇ ਪੂਰਾ। ਹੂੰ ਹਾਂਜੀ।
ਜਦੋਂ ਸਾਡਾ ਲੀਵਰ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦਾ, ਜਿਹੜਾ ਹੁਣ ਖਾਧਾ ਪੀਤਾ ਲੀਵਰ ਨੇ ਸਾਡੇ ਨੇ ਬਚਾਉਣਾ ਨਾ, ਲੀਵਰ ਨੇ ਜਿੰਨੀਆਂ ਜੂਸ ਵਗੈਰਾ ਕੱਢਣੇ ਨੇ, ਸਾਰੇ ਲੀਵਰ ਦਾ ਕੰਮ ਆ।
ਹੂੰ
ਜਦੋਂ ਲੀਵਰ ਤੁਹਾਡਾ ਖਰਾਬ ਹੋ ਗਿਆ, ਲੀਵਰ ਦੇ ਪੰਜ ਸੌ ਤੀਹ ਤੋਂ ਜ਼ਿਆਦਾ ਫੰਕਸ਼ਨ ਹੁੰਦੇ ਨੇ ਫਾਰੂਕੀ ਸਾਹਿਬ, ਪੰਜ ਸੌ ਤੀਹ ਤੋਂ ਵੀ ਵੱਧ ਫੰਕਸ਼ਨ ਹੁੰਦੇ ਨੇ ਲੀਵਰ ਦੇ, ਜਿਹਨੇ ਪੂਰੀ ਬਾਡੀ ਤੇ ਕੰਮ ਕਰਨਾ।
ਠੀਕ ਹੈ। ਕਿੰਨੇ ਜੀ? ਅੱਛਾ।
ਲੋਕ ਕਹਿੰਦੇ ਨੇ ਜੀ ਲੀਵਰ ਤਾਂ ਫੈਟੀ ਹਰੇਕ ਦਾ ਹੁੰਦਾ, ਕੋਈ ਗੱਲ ਨਹੀਂ, ਪਰ ਭਰਾਵਾ ਜਦੋਂ ਤੇਰਾ ਲੀਵਰ ਖਰਾਬ ਹੋ ਗਿਆ, ਤੈਨੂੰ ਬਿਮਾਰੀਆਂ ਨੇ ਘੇਰ ਲੈਣਾ। ਮੈਂ ਹਰ ਵਾਰ ਕਹਿਣਾ, ਤੁਹਾਡਾ ਹਾਰਟ ਖਰਾਬ, ਕਿਡਨੀਆਂ ਖਰਾਬ, ਤੁਹਾਡੇ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਗਿਆ, ਐਲਰਜੀ ਪ੍ਰੋਬਲਮ ਹੋ ਗਈ, ਖਾਧਾ ਪੀਤਾ ਪੇਟ ਖਰਾਬ ਹੋ ਗਿਆ, ਹਰ ਚੀਜ਼ ਨੂੰ ਜਿਹੜਾ ਲੀਵਰ ਨੇ ਹੀ ਸੰਭਾਲਣਾ। ਜਦੋਂ ਸਾਡਾ ਲੀਵਰ ਹੀ ਸਹੀ ਨਹੀਂ, ਸਾਨੂੰ ਖਾਧਾ ਪੀਤਾ ਕਿੱਥੋਂ ਲੱਗਣਾ ਫਾਰੂਕੀ ਸਾਹਿਬ?
ਠੀਕ ਹੈ।
ਜੇ ਤੁਸੀਂ ਆਹ ਨੁਸਖਾ ਅਜਮਾਉਂਦੇ ਹੋ, ਜੇ ਤੁਸੀਂ ਇਹਦੇ ਨਾਲ ਆਪਣੀ ਕਹਿੰਦੇ ਹੁੰਦੇ ਨੇ ਸਿਹਤਾਂ ਬਣਾਉਣੀਆਂ ਨੇ, ਕਹਿੰਦੇ ਬੰਦੇ ਦਾ, ਜਨਾਨੀ ਦਾ ਗਹਿਣਾ ਹੁੰਦਾ।
ਹੂੰ ਹੂੰ
ਜੇ ਸਾਡੀ ਸਿਹਤ ਹੀ ਅਸੀਂ ਦੁਬਲੇ ਪਤਲੇ ਆ ਤਾਂ ਸਾਡੇ ਕੱਪੜਾ ਪਾਇਆ ਵੀ ਨਹੀਂ ਸੋਹਣਾ ਲੱਗਦਾ, ਪਰਸਨੈਲਿਟੀ ਨਹੀਂ ਹੈਗੀ।
ਬਿਲਕੁਲ ਠੀਕ ਹੈ ਜੀ।
ਹੁਣ ਇੱਕ ਬੰਦਾ ਤਾਂ ਉਹਦੇ ਨਾਲ ਥੋੜਾ ਜਿੰਮ ਵਾਲਾ ਬੰਦਾ ਖੜਾ, ਇੱਕ ਪਾਸੇ ਦੂਸਰਾ ਬੰਦਾ ਖੜਾ, ਉਹਨਾਂ ਦੇ ਦਿਲ 'ਚ ਵੀ ਇਹ ਚੱਲਦਾ ਹੋਊਗਾ ਵੀ ਆਹ ਜਿਹੜੇ ਮੁੰਡੇ ਨੇ ਜਿੰਮ ਜਾਂਦੇ ਨੇ, ਇਹ ਸਿਹਤਾਂ ਬਣਾਈ ਫਿਰਦੇ, ਸਾਡੀ ਕਿਉਂ ਨਹੀਂ ਬਣਦੀ?
ਹੂੰ ਹੂੰ।
ਜਦ ਕਿ ਖੁਰਾਕ ਉਹਨਾਂ ਨਾਲ ਦੁੱਗਣੀ ਖਾਂਦੇ ਨੇ। ਹਾਂਜੀ ਹਾਂਜੀ ਹੁਣ ਮੈਂ ਕਈਆਂ ਸੁਣਿਆ ਜੀ ਕਹਿੰਦੇ ਉਹਦਾ ਲੀਵਰ ਵੱਡਾ ਹੋਊਗਾ, ਉਹ ਤਾਂ ਜ਼ਿਆਦਾ ਉਹਦਾ ਪਚਾਉਂਦਾ ਹਨਾ।
ਹਾਂ ਹਾਂਜੀ, ਹਾਂ ਹਾਂ, ਉਹੀ ਚੀਜ਼।
ਲੀਵਰ ਵੱਡਾ ਛੋਟਾ ਕੁਝ ਨਹੀਂ ਹੁੰਦਾ, ਲੀਵਰ ਇੱਕੋ ਹੀ ਸਾਈਜ਼ ਦਾ ਹੁੰਦਾ।
ਹਾਂਜੀ ਹਾਂ।
ਉਹਦੇ ਵਿੱਚ ਕੀ ਆ, ਸਾਡਾ ਸਹੀ ਖਾਣ ਪੀਣ ਨਹੀਂ ਹੈਗਾ। ਅਸੀਂ ਜਦੋਂ ਸਹੀ ਖਾਂਦੇ ਪੀਂਦੇ ਨਹੀਂ ਹੈਗੇ ਤਾਂ ਸਾਡਾ ਲੀਵਰ ਖਰਾਬ ਹੋ ਜਾਂਦਾ, ਸਾਨੂੰ ਖਾਧਾ ਪੀਤਾ ਨਹੀਂ ਲੱਗਦਾ। ਦੇਖੋ ਫਰੂਕੀ ਸਾਹਿਬ, ਜਿਹੜੀ ਉਹ ਮੈਡੀਸਨ ਆ ਨਾ, ਉਹ ਤਾਂ ਇਹਨਾਂ ਸਾਰਿਆਂ ਦੇ ਉੱਪਰ ਆ ਹਨਾ।
ਹਾਂਜੀ।
ਉਹਦੇ ਕੀ ਅਸੀਂ ਅਰਕ ਕੱਢੇ ਹੁੰਦੇ ਨੇ ਉਹ।
ਹੂੰ
ਫਰੂਕੀ ਸਾਹਿਬ, ਇਹਦਾ ਵੀ ਨਾ ਤੁਹਾਨੂੰ ਇੱਕ ਮੈਂ ਅਗਲੀ ਵਾਰ ਤੁਹਾਨੂੰ ਦੱਸਾਂਗੇ, ਜਦੋਂ ਅਸੀਂ ਮੈਡੀਸਨ ਤਿਆਰ ਕਰਾਂਗੇ ਮੈਂ ਤੁਹਾਨੂੰ ਬੁਲਾਉਂਗਾ ਕਿੱਦਾਂ ਅਸੀਂ ਮੈਡੀਸਨ ਤਿਆਰ ਕਰਦੇ ਹਾਂ।
ਹੂੰ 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 ਹੂੰ
ਇੱਕ ਮੈਂ ਦੇਖਿਆ ਲੋਕ ਕੀ ਕਰਦੇ ਨੇ, ਕਾੜੇ ਬਣਾ ਕੇ ਸਟੋਵ ਦੇ ਉੱਪਰ ਰੱਖ ਕੇ, ਗੈਸ ਦੇ ਉੱਪਰ ਰੱਖ ਕੇ ਉਹਨਾਂ ਨੂੰ ਉਬਾਲ ਕੇ ਇਲੈਕਟ੍ਰੋਪੈਥੀ ਦਾ ਨਾਮ ਦੇਈ ਜਾਂਦੇ ਨੇ। ਫਰੂਕੀ ਸਾਹਿਬ, ਇਲੈਕਟ੍ਰੋਪੈਥੀ ਕਾੜੇ ਨਹੀਂ, ਉਹ ਦੇਸੀ ਅਸੀਂ ਆਯੁਰਵੈਦਿਕ ਕਾੜਾ ਕਹਿ ਸਕਦੇ ਹਾਂ ਉਹਨੂੰ, ਇਲੈਕਟ੍ਰੋਪੈਥੀ ਨਹੀਂ ਕਹਿ ਸਕਦੇ।
ਹੂੰ। ਠੀਕ ਹੈ।
ਮੈਂ ਤੁਹਾਨੂੰ ਦਿਖਾਵਾਂਗਾ ਅਸੀਂ ਇਲੈਕਟ੍ਰੋਪੈਥੀ ਕਿੱਦਾਂ ਤਿਆਰ ਕਰਦੇ ਹਾਂ।
ਹੂੰ।
ਇਹਦੀ ਬੂੰਦ ਬੂੰਦ ਕੱਢ ਕੇ ਜਦੋਂ ਅਸੀਂ ਅਰਕ ਕੱਢਦੇ ਹਾਂ, ਸਾਨੂੰ ਪਤਾ ਕਿੰਨਾ ਟਾਈਮ ਲੱਗਦਾ ਤੇ ਕਿੰਨੀ ਮਿਹਨਤ ਆਉਂਦੀ ਆ। ਇਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਤਿਆਰ ਹੁੰਦੀਆਂ ਨੇ।
ਠੀਕ ਹੈ।
ਜਦੋਂ ਇਹ ਕੱਢਦੇ ਆ, ਇਹ ਤਾਂ ਇੱਕ ਅੰਮ੍ਰਿਤ ਸਮਾਨ ਕੰਮ ਕਰਦੀ ਆ ਮੈਡੀਸਨ। ਇਹ ਤਾਂ ਇੰਨੇ ਰਿਜ਼ਲਟ ਵਧੀਆ ਨੇ ਫਰੂਕੀ ਸਾਹਿਬ। ਜੇ ਤੁਸੀਂ ਦੇਖੋ ਆਹ ਨੁਸਖੇ ਨਾਲ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਜਾਂ ਤੁਸੀਂ ਪ੍ਰੋਪਰ ਤਰੀਕੇ ਨਾਲ ਤਿਆਰ ਨਹੀਂ ਕਰ ਪਾਉਂਦੇ, ਸਾਡੇ ਕੋਲੇ ਆਓ। ਸਾਡੇ ਕੋਲੇ ਲਿਕੁਇਡ ਹੁੰਦਾ, ਸਾਡੇ ਕੋਲੇ ਲਿਕੁਇਡ ਫਾਰਮ 'ਚ ਤਿਆਰ ਕੀਤੇ ਹੁੰਦੇ ਨੇ। ਅਸੀਂ ਕੀ ਕਰਦੇ ਹਾਂ ਫਰੂਕੀ ਸਾਹਿਬ, ਜਿਵੇਂ ਸਾਡੇ ਕੋਲ ਆਹ ਚੀਜ਼ਾਂ ਪਈਆਂ ਨੇ, ਅਸੀਂ ਇਹਨਾਂ ਨੂੰ ਮਿਕਸ ਕਰਕੇ ਅਸੀਂ ਪਾਊਡਰ ਫਾਰਮ 'ਚ ਚਮਚੇ ਨਾਲ ਨਹੀਂ ਦਿੰਦੇ ਹੈਗੇ।
ਹਾਂਜੀ।
ਜੇ ਸਾਡੇ ਕੋਲੇ ਕੋਈ ਹੁੰਦਾ, ਅਸੀਂ ਇਹਨਾਂ ਦੇ ਕੈਪਸੂਲ ਬਣਾਉਂਦੇ ਹਾਂ। ਕੈਪਸੂਲ ਬਣਾਉਣਾ ਹਰ ਬੰਦੇ ਨੂੰ ਸੌਖਾ, ਕਿ ਬੱਚੇ ਨਹੀਂ ਖਾ ਸਕਦੇ ਪਾਊਡਰ ਫਾਰਮ 'ਚ, ਕਈ ਲੋਕ ਨਹੀਂ ਖਾਂਦੇ।
ਠੀਕ ਹੈ।
ਅਸੀਂ ਇਹਨਾਂ ਦੇ ਕੈਪਸੂਲ ਬਣਵਾਏ ਬਣਾਏ ਹੁੰਦੇ ਨੇ, ਨਾਲ ਅਸੀਂ ਜਿਹੜੀ ਆਪਣੀ ਇਲੈਕਟ੍ਰੋਪੈਥੀ ਮੈਡੀਸਨ ਆ ਉਹ ਦਿੰਨੇ ਆ। ਇਹਦੇ ਰਿਜ਼ਲਟ ਤਾਂ ਫਰੂਕੀ ਸਾਹਿਬ ਕਹਿਣੇ ਕੀ ਨੇ। ਇਹਦੇ ਵਿੱਚ ਫਰੂਕੀ ਸਾਹਿਬ, ਜਿਵੇਂ ਹੁਣ ਮੈਂ ਤੁਹਾਨੂੰ ਦੱਸਾਂ, ਕੈਪਸੂਲ ਤਾਂ ਅਸੀਂ ਇਦਾਂ ਭਰ ਲੈਂਦੇ ਆ। ਜਿਹੜੀਆਂ ਇਹ ਚੀਜ਼ਾਂ ਨੇ ਸਾਡੀਆਂ, ਜਿਹੜੀਆਂ ਇਹਨਾਂ ਦੇ ਅਸੀਂ ਅਰਕ ਕੱਢਦੇ ਆ, ਪੌਦਿਆਂ ਦੇ ਅਰਕ ਹੋ ਗਏ, ਫੁੱਲਾਂ ਦੇ, ਸਬਜ਼ੀਆਂ ਦੇ, ਫਲਾਂ ਦੇ, ਇਹ ਜੂਸ ਹੀ ਹੁੰਦੇ ਨੇ ਇੱਕ ਕਿਸਮ ਦੇ।
ਹਾਂਜੀ। ਠੀਕ ਹੈ।
ਇੱਕ ਤਾਂ ਜੂਸ ਹੋ ਗਿਆ ਗਲਾਸ ਭਰ ਕੇ ਪੀਣਾ ਉਬਾਲ ਕੇ, ਜਾਂ ਅਸੀਂ ਜਾਂ ਉਹਦਾ ਜੂਸ ਕੱਢ ਲੈਣਾ, ਗਲਾਸ ਭਰ ਲੈਣਾ ਅਸੀਂ।
ਹੂੰ ਹੂੰ। ਠੀਕ ਹੈ।
ਇੱਕ ਹੁੰਦਾ ਜਦੋਂ ਅਸੀਂ ਬੂੰਦ ਬੂੰਦ ਕੱਢ ਲੈਂਦੇ ਆ। ਜੇ ਹੁਣ ਇੱਕ ਕਿਲੋ ਸਾਡੇ ਕੋਲ ਮਾਲ ਆ, ਉਹਦੇ ਵਿੱਚੋਂ ਕਿੰਨੀ ਨਿਕਲਣੀ ਆ? ਇੰਨੀ ਕੁ ਮੈਡੀਸਨ ਨਿਕਲਣੀ ਆ ਫਰੂਕੀ ਸਾਹਿਬ।
ਅੱਛਾ।
ਥੋੜੀ ਜਿਹੀ ਮੈਡੀਸਨ ਨਿਕਲੀ, ਉਹਨੇ ਤਾਂ ਫਿਰ ਕਮਾਲ ਹੀ ਕਰਨੀ ਹੈ। ਪਾਣੀ ਦੇ ਵਿੱਚ ਪਾ ਕੇ ਬੂੰਦਾਂ ਅਸੀਂ ਇਹ ਪੀਣੀਆਂ ਹੁੰਦੀਆਂ ਨੇ।
ਅੱਛਾ।
ਜਿੱਦਾਂ ਮੰਨ ਲਓ ਹੁਣ ਸਾਡੇ ਕੋਲ ਅਲੱਗ-ਅਲੱਗ ਨੇ, ਇਹ ਇੱਕ ਮੈਂ ਤੁਹਾਨੂੰ ਪਾ ਕੇ ਦਿਖਾਉਣਾ।
ਹੂੰ। ਜੀ।
ਅਸੀਂ ਇਹ 'ਚ ਪਾਈਆਂ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਦੋ, ਤਿੰਨ, ਦਸ, ਬਹੁਤ ਨੇ।
ਅੱਛਾ।
ਦਸ ਬੂੰਦਾਂ ਇਹਦੀਆਂ ਬਹੁਤ ਨੇ ਫਰੂਕੀ ਸਾਹਿਬ। ਇਹਦੀਆਂ ਦਸ ਬੂੰਦਾਂ ਪਾ ਕੇ ਇਹਨੂੰ ਅਸੀਂ ਪੀ ਸਕਦੇ ਹਾਂ।
ਕੀ ਕਰਨਗੀਆਂ ਜੀ ਦਸ ਬੂੰਦਾਂ? ਕਰਨਗੀਆਂ ਕੀ, ਸਾਨੂੰ ਤਾਂ ਇਹ ਦੱਸੋ।
ਇਹ ਕਰਨ ਕੀ ਆ ਨਾ, ਜਦੋਂ ਬੰਦਾ ਪੀਊ ਕਮਾਲ ਤਾਂ ਉਦੋਂ ਹੋਣੀ ਆ, ਭੁੱਖ ਵਧਾਊ ਫਰੂਕੀ ਸਾਹਿਬ।
ਅੱਛਾ।
ਜਿਹੜੇ ਚਿਹਰੇ ਤੇ ਲਾਲੀ ਨਹੀਂ, ਲਾਲੀ ਲਿਆਊ।
ਠੀਕ ਹੈ।
ਜਿਹੜੇ ਦੀਆਂ ਗੱਲਾਂ ਚਿਪਕ ਗਈਆਂ ਨੇ, ਵਿੱਚ ਵੜ ਗਈਆਂ ਨੇ, ਉਹਨਾਂ ਦੇ ਗੱਲਾਂ ਬਾਹਰ ਕੱਢੂਗਾ।
ਹਾਂਜੀ। ਅੱਛਾ।
ਜਿਨ੍ਹਾਂ ਦੇ ਪੈਂਟ ਦਾ ਅਠਾਈ ਲੱਖ ਆ, ਬੱਤੀ ਲੱਖ ਕਰੂਗਾ।
ਕਿਆ ਬਾਤ।
ਜਿਹੜੇ ਲੋਕ ਕਹਿੰਦੇ ਨੇ ਮੇਰੇ ਮਸਲ ਨਹੀਂ ਬਣਦੇ, ਉਹਨਾਂ ਦੇ ਮਸਲ ਬਣਾਓ। ਜਿਨ੍ਹਾਂ ਦੀਆਂ ਹੱਡੀਆਂ ਵੀਕ ਹੋ ਗਈਆਂ, ਹੱਡੀਆਂ ਨੂੰ ਤਾਕਤ ਦਿਓ। ਜਿਹੜੇ ਲੋਕ ਕਹਿੰਦੇ ਨੇ ਜੀ ਸੁਸਤੀ ਪਈ ਰਹਿੰਦੀ, ਸੁਸਤੀ ਦੂਰ ਕਰੋ। ਜਿਨ੍ਹਾਂ ਦਾ ਵੀਰਜ ਪਤਲਾ ਹੋ ਗਿਆ, ਵੀਰਜ ਨੂੰ ਵਧਾਓ।
ਕਿਆ ਬਾਤ ਹੈ।
ਜਿਨ੍ਹਾਂ ਦੀਆਂ ਪਿੰਜਣੀਆਂ ਦਰਦ ਕਰਦੇ ਰਹਿੰਦੀਆਂ ਨੇ, ਕਹਿੰਦੇ ਨੇ ਜੀ ਰਾਤ ਨੂੰ ਨੀਂਦ ਨਹੀਂ ਆਉਂਦੀ, ਕਰਵਟ ਇੱਧਰ ਨੂੰ ਕਰਵਟ ਇੱਧਰ ਨੂੰ ਲੈਂਦੇ ਆ, ਉਹ ਹਟਾਓ। ਜਿਹੜੇ ਕਹਿੰਦੇ ਨੇ ਸਵੇਰੇ ਉੱਠਣ ਲੱਗੇ ਉੱਠਣ ਨੂੰ ਜੀ ਨਹੀਂ ਕਰਦਾ, ਥਕਾਵਟ ਰਹਿੰਦੀ ਆ, ਥੱਕਿਆ ਥੱਕਿਆ ਸਰੀਰ ਰਹਿੰਦਾ, ਉਹਨੂੰ ਠੀਕ ਕਰੂ। ਫਰੂਕੀ ਸਾਹਿਬ, ਇਹਦੇ ਗੁਣ ਜਿੰਨੇ ਗੱਲ ਥੋੜੇ।
ਕਿਆ ਬਾਤ ਹੈ।
ਫਰੂਕੀ ਸਾਹਿਬ, ਸਾਡਾ A P electro homeopathy, Ramgarh road, Sahnewal, near Anant Vihar colony. ਮਿਲਦਾ ਸਮਾਂ ਹੈਗਾ ਸਾਡਾ ਸਵੇਰੇ ਦਸ ਤੋਂ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਐਤਵਾਰ ਨੂੰ ਦਸ ਤੋਂ ਤਿੰਨ ਵਜੇ ਤੱਕ ਮਿਲਦੇ ਹਾਂ ਅਸੀਂ। ਸਾਡੇ ਦੋ ਨੰਬਰ ਨੇ, ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ, ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ।
ਠੀਕ ਹੈ।
ਦੋਨਾਂ ਤੇ ਕਿਸੇ ਤੇ ਵੀ ਤੁਸੀਂ ਰਾਬਤਾ ਕਾਇਮ ਕਰਕੇ ਸਾਡੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।